ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਤੇ ਮੈਂ ਤੁਹਾਡਾ ਦੋਸਤ ਭਗਵੰਤ ਸਿੰਘ ਮਟੋਰ। ਮੈਂ ਤਾਂ ਵਾਰ-ਵਾਰ ਖਬਰਾਂ ਲਾਉਂਦਾ ਰਹਿੰਦਾ, ਸ਼ਹਿਰ ਵਾਸੀਆਂ ਨੂੰ ਦੱਸਦਾ ਰਹਿੰਦਾ ਕਿ ਸ਼ਹਿਰ ਵਾਸੀਓ, ਤੁਸੀਂ ਕੀ ਕੁਝ ਖਾ ਰਹੇ, ਸ਼ਹਿਰ ਵਾਸੀਓ, ਤੁਸੀਂ ਕਰ ਕੀ ਰਹੇ, ਤੁਸੀਂ ਕਿਉਂ ਸਮਝ ਨਹੀਂ ਰਹੇ ਪੰਜਾਬੀਆਂ ਨੂੰ। ਮੈਂ ਹੋਕਾ ਆਪਾਂ ਦਿੰਦੇ ਰਹਿੰਦੇ ਹਾਂ ਤੇ ਕੁਝ ਕੁ ਤਾਂ ਸਾਨੂੰ ਪਾਗਲੇ ਦੱਸਦੇ ਹੋਣੇ ਕਿ ਇਹ ਵਾਰ-ਵਾਰ ਇੱਕੋ ਕੰਮ ਕਰਦੇ, ਪਰ ਸਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਹਮਦਰਦੀ ਹੈ, ਸਾਨੂੰ ਬੱਚਿਆਂ ਦੇ ਨਾਲ ਹਮਦਰਦੀ ਹੈ, ਸਕੂਲ 'ਚ ਪੜ੍ਹਨ ਵਾਲੇ ਬੱਚੇ, ਉਹਨਾਂ ਨਾਲ ਸਾਨੂੰ ਹਮਦਰਦੀ ਹੈ ਕਿ ਕਿਉਂ ਆਪਾਂ ਇਹਨਾਂ ਨੂੰ ਗੰਦ ਜਿਹੜਾ ਹੈ ਖਾਣ ਦੇ ਰਹੇ ਹਾਂ। ਕਿਉਂਕਿ ਦੇਖੋ ਆਹ ਹਾਲਾਤ ਤੁਸੀਂ ਦੇਖੋ, ਜੇ ਦੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹਦੇ ਵਿੱਚ ਇਹ ਦੱਸੋ ਵੀ ਇਹ ਕੀ ਹੈ, ਸਹੀ ਲੱਗ ਰਿਹਾ ਤੁਹਾਨੂੰ? ਜਿਸ ਤਰ੍ਹਾਂ ਇਹਨਾਂ ਸਮਾਨ ਕੱਟਿਆ, ਨਾ ਇਹਦੇ ਹੱਥ ਕਵਰ, ਆਪਣੀ ਧੋਤੇ ਪਰ ਨਹੀਂ ਧੋਤੇ ਹੋਏ ਹੱਥ, ਸਿਰ ਉੱਦਾਂ ਹੀ ਆ, ਹੈ ਨਾ? ਅਤੇ ਜਿਹੜਾ ਕੱਪੜੇ ਦੇ ਨਾਲ ਹੱਥ ਸਾਫ਼ ਕਰ ਰਿਹਾ, ਉਹ ਪਤਾ ਨਹੀਂ ਕਦੋਂ ਦਾ ਧੋਤਾ ਹੋਣਾ, ਉਹਦੇ ਨਾਲ ਕਿਹੋ ਜਿਹੀ ਸਮੈਲ ਆਉਂਦੀ ਸੀ। ਅਤੇ ਜਦੋਂ ਇਹਨੂੰ ਆਪਾਂ ਕਿਹਾ ਵੀ ਤੂੰ ਬਾਈ ਹੱਥ ਨਹੀਂ ਕਵਰ ਕੀਤੇ, ਉਹ ਨਹੀਂ ਕੀਤੇ ਦਸਤਾਨੇ, ਕਹਿੰਦਾ ਕਦੇ ਰੱਖੇ ਹੀ ਨਹੀਂ ਹੈਗੇ ਆਪਾਂ। ਤਾਂ ਆਪਾਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦੇ ਹਾਂ, ਆਪਾਂ ਫੂਡ ਐਂਡ ਸੇਫਟੀ ਵਾਲਿਆਂ ਦਾ ਭਰਾਵਾ ਕਈ ਵਾਰ ਕਹਿ ਚੁੱਕੇ ਹਾਂ, ਪਰ ਉਹਨਾਂ ਦੇ ਸਿਰ 'ਤੇ ਜੂੰ ਨਹੀਂ ਸਰਕ ਰਹੀ। ਪਤਾ ਨਹੀਂ ਉਹਨਾਂ ਦੀ ਕਿਹੜੀ ਮਜਬੂਰੀ ਆ ਜਿਹੜੇ ਇਹਨਾਂ ਦੀ ਚੈਕਿੰਗ ਕਰਨ ਜਿਹੜੇ ਨਹੀਂ ਆ ਰਹੇ। ਆਪਾਂ ਐਸ ਐਫ ਐਸ ਓ ਸਾਹਿਬ ਨੂੰ ਫੋਨ ਲਾਉਂਦੇ ਆ ਤਾਂ ਉਹ ਫੋਨ ਚੱਕਦੇ ਨਹੀਂ ਹੈ, ਬਿਜੀ ਹੁੰਦੇ। ਉਹਨਾਂ ਦਾ ਮੈਸੇਜ ਆ ਜਾਂਦਾ ਵੀ ਮੈਂ ਬਿਜੀ ਆ, ਮੈਂ ਫੇਰ ਕਰਦਾ, ਮੀਟਿੰਗ 'ਚ ਹੈ। ਤਾਂ ਪਰ ਇੱਥੇ ਅੱਜ ਤੱਕ ਕੋਈ ਨਹੀਂ ਪਹੁੰਚਿਆ, ਨਾ ਤਾਂ ਕਿਸੇ ਨੇ ਇਹਨਾਂ ਦੇ ਸੈਂਪਲ ਭਰੇ ਅਤੇ ਨਾ ਹੀ ਇਹਨਾਂ ਦੀ ਜਾਂਚ ਕਰਨੀ ਜ਼ਰੂਰੀ ਸਮਝੀ। ਪਰ ਇਹ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਨੂੰ ਗੰਦ ਜਿਹੜਾ ਖਵਾ ਰਹੇ ਨੇ, ਕਿਸ ਤਰ੍ਹਾਂ ਗੰਦੇ ਹੱਥਾਂ ਦੇ ਨਾਲ ਖਵਾ ਰਹੇ ਨੇ ਅਤੇ ਪੰਜਾਬੀ ਕਿੰਨੇ ਸਵਾਦ ਦੇ ਨਾਲ ਇਹਨਾਂ ਨੂੰ ਖਾਂਦੇ ਆ, ਇਹ ਸਮਝ ਤੋਂ ਬਾਹਰ ਹੈ। ਆਪਾਂ ਵਾਰ-ਵਾਰ ਇਹ ਤਸਵੀਰਾਂ ਦਿਖਾਉਂਦੇ ਹਾਂ, ਵਾਰ-ਵਾਰ ਬੇਨਤੀ ਕਰਦੇ ਹਾਂ, ਨਾ ਤਾਂ ਭਰਾਵਾ ਕਿਸੇ ਫੂਡ ਐਂਡ ਸੇਫਟੀ ਵਾਲੇ ਨੂੰ ਇਹਦਾ ਜਿਹੜਾ ਇਹ ਕੋਈ ਨੋਟਿਸ ਲੈਂਦਾ, ਨਾ ਉਹਨਾਂ ਦੇ ਸਿਰ 'ਤੇ ਜੂੰ ਸਰਕਦੀ ਅਤੇ ਨਾ ਹੀ ਕਿਸੇ ਪੰਜਾਬੀ ਦੇ ਸਿਰ 'ਤੇ ਜੂੰ ਸਰਕਦੀ। ਅਤੇ ਇਹਨਾਂ ਦੇ ਹੱਥੋਂ ਜਿਹੜਾ ਇਹ ਇਸ ਤਰ੍ਹਾਂ ਖਾ ਰਹੇ, ਕਿਉਂ ਸਵਾਲ ਨਹੀਂ ਤੁਸੀਂ ਕਰਦੇ ਕਿ ਹੱਥ ਕਵਰ ਕਰੋ? ਇੱਥੇ ਹੀ ਬਸ ਨਹੀਂ, ਦੂਜੇ ਬੰਦੇ ਨੂੰ ਦੇਖੋ, ਉਹਦੇ ਹੱਥ ਦੇ ਵਿੱਚ ਜਿਹੜੇ ਪੈਕਟ ਬਣੇ ਹੋਏ ਨੇ, ਪੈਕਟ ਦੇ ਵਿੱਚ ਖਿੱਲਾਂ ਵੇਚ ਰਿਹਾ, ਕੋਈ ਪਾਪੜ, ਪਤਾ ਨਹੀਂ ਕੀ ਕੀ ਉਹਦੇ ਹੱਥ 'ਚ ਹੈਗਾ। ਨਾ ਤਾਂ ਇਹਦੇ ਕੋਲ ਕੋਈ ਪੈਕਿੰਗ ਡੇਟ ਹੈ ਅਤੇ ਨਾ ਹੀ ਕੋਈ ਐਕਸਪਾਇਰੀ ਡੇਟ ਹੈ। ਇਹ ਸਮਾਨ ਕਦੋਂ ਦਾ ਬਣਿਆ ਹੋਇਆ, ਕਦੋਂ ਦਾ ਵਿੱਚ ਪੈਕ ਕੀਤਾ ਹੋਇਆ, ਅਤੇ ਤੁਸੀਂ ਲੋਕ ਇਹਨਾਂ ਤੋਂ ਲੈ ਲੈ ਕੇ ਬੜੇ ਚਾਵਾਂ ਦੇ ਨਾਲ ਆਪਣੇ ਬੱਚਿਆਂ ਨੂੰ ਖਵਾ ਰਹੇ ਨੇ। ਇਹਨਾਂ ਵੱਲ ਜਿਹੜਾ ਹੈ ਅਵੇਅਰ ਹੋਣ ਦੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪਣੇ ਇਹਨਾਂ ਨੂੰ ਜ਼ਰੂਰ ਪੁੱਛੋ ਕਿ ਤੁਸੀਂ ਹੱਥ ਕਿਉਂ ਨਹੀਂ ਕਵਰ ਕਰਦੇ, ਇਹ ਕਦੋਂ ਚੀਜ਼ ਪੈਕਿੰਗ ਹੋਈ, ਇਹ ਕਿੱਥੋਂ ਪੈਕਿੰਗ ਹੋਈ, ਕੀ ਹੈ। ਤੁਹਾਨੂੰ ਸੱਚ ਦੱਸ ਦੇਣਗੇ? ਬਿਲਕੁਲ ਕਦੇ ਨਹੀਂ ਦੱਸ ਸਕਦੇ ਸੱਚ, ਕਿਉਂਕਿ ਇਹਨਾਂ ਕੋਲੇ ਆਪ ਨਹੀਂ ਪਤਾ ਹੁੰਦਾ ਕਿ ਕਦੋਂ ਦੀਆਂ ਚੀਜ਼ਾਂ ਪੈਕ ਹੋਈਆਂ ਨੇ ਇਹਨਾਂ ਕੋਲੇ। ਅਤੇ ਇਸ ਦੇ ਨਾਲ ਹੀ ਨਾ ਕੋਈ ਐਕਸਪਾਇਰ ਡੇਟ ਹੈ। ਤਾਂ ਘੱਟੋ ਘੱਟ ਪੜ੍ਹੇ ਲਿਖੇ ਲੋਕਾਂ ਨੂੰ ਇੱਥੇ ਸਮਝਦਾਰੀ ਜ਼ਰੂਰ ਵਰਤ ਲੈਣੀ ਚਾਹੀਦੀ ਆ ਕਿ ਹਰ ਇੱਕ ਚੀਜ਼ ਦੇ ਉੱਤੇ ਐਕਸਪਾਇਰ ਡੇਟ ਹੁੰਦੀ ਹੈ, ਹਰ ਇੱਕ ਚੀਜ਼ ਦੇ ਉੱਤੇ ਪੈਕਿੰਗ ਡੇਟ ਹੁੰਦੀ ਹੈ, ਪਰ ਜੋ ਸਮਾਨ ਇਸ ਤਰ੍ਹਾਂ ਖੁੱਲ੍ਹੇ ਦੇ ਵਿੱਚ ਵਿਕ ਰਿਹਾ ਹੈ, ਉਸ ਦੇ ਉੱਤੇ ਪ੍ਰਸ਼ਾਸਨ ਦੀ ਨਿਗਾਹ ਕਿਉਂ ਨਹੀਂ ਹੈ, ਅਧਿਕਾਰੀਆਂ ਦੀ ਨਿਗਾਹ ਕਿਉਂ ਨਹੀਂ ਹੈ? ਇਹ ਤਾਂ ਬਿਲਕੁਲ ਸਮਝ ਤੋਂ ਪਰੇ ਆ। ਹੱਥ ਹੱਥ ਗਰਮ ਹੋ ਰਹੇ, ਸਮਾਨ ਚੱਕ ਕੇ ਇਹਦੇ ਕਰ। ਆਹ ਦੇਖੋ, ਆਹ ਇਹਨਾਂ ਦੇ ਹਾਲਾਤ ਜਿਹੜੇ ਲੋਕੀ ਬੜੇ ਸਵਾਦ ਨਾਲ ਖਾਂਦੇ ਇਹਨਾਂ ਤੋਂ, ਪਤਾ ਨਹੀਂ ਤੋਂ ਸਵਾਦ ਲੱਗਦਾ ਉਹਨਾਂ ਨੂੰ।
ਆਧਾਰ ਕਾਰਡ ਦਿਖਾਇਆ ਕਿਸੇ ਕੋਲ ਹੈ ਤੁਹਾਡੇ ਕੋਲ ਕਿਸੇ ਕੋਲ?
ਨਾ ਸਿਰ ਕਵਰ ਤੁਹਾਡੇ, ਨਾ ਤੁਹਾਡੇ ਹੱਥ ਕਵਰ। ਤੁਸੀਂ ਡਰਾਮਾ ਬਣਾਇਆ ਹੈ। ਕਿਹਨਾਂ ਅਥਾਰਟੀ ਦੀ ਤੁਹਾਨੂੰ ਵੇਚਣ ਦੀ ਹੈ? ਇੱਧਰ ਕਰ ਗੱਲ, ਤੈਨੂੰ ਮੈਂ ਪੁੱਛ ਰਿਹਾ ਕੁਛ।
ਕਿਤੋਂ ਲਈ ਅਥਾਰਟੀ ਵੇਚਣ ਦੀ ਸਮਾਨ? ਤੁਸੀਂ ਜੋ ਗੰਦ ਮੰਦ ਪੰਜਾਬ 'ਚ ਖਿਲਾਈ ਜਾਂਦੇ ਲਿਆ ਰਹੇ ਪੰਜਾਬੀਆਂ ਨੂੰ। ਕਿਉਂ ਨਹੀਂ ਹੱਥ ਕਵਰ ਕਰੇ? ਕਿਉਂ ਨਹੀਂ ਸਿਰ ਕਵਰ ਤੇਰਾ ਹੈਗਾ? ਤਾਂ ਦਸਤਾਨਾ ਕੋਈ ਤੇਰੇ ਕੋਲੇ ਹੈ? ਖੜ ਜਾ, ਖੜ ਜਾ, ਤੂੰ ਖੜ ਜਾ। ਹਲੋ, ਲੋਕੀ ਬੜੇ ਸਵਾਦ ਨਾਲ ਖਾਂਦੇ ਚੀਜ਼ਾਂ ਇਹਨਾਂ ਤੋਂ।
ਜਾਓ ਭਾਈ, ਜਾ ਸਿਰ ਸੁਰ ਪਰ ਕਰਕੇ ਆਓ।
ਇੱਥੇ ਬੱਸ ਸਟੈਂਡ ਤੇ ਨਾ।